ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਅਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ, ਸਤਿਗੁਰਾਂ ਨੂੰ ਨਮਸਕਾਰ ਹੈ। ਧੰਨ ਹਨ ਐਸੇ ਸਤਿਗੁਰੂ ਜਿਨ੍ਹਾਂ ਨੇ ਖਾਲਸਾ ਜੀ ਇਹ ਸ੍ਰਿਸ਼ਟੀ ਤੇ ਆ ਕੇ ਪਰਉਪਕਾਰ ਕੀਤਾ ਹੈ, ਇਹ ਖੰਡ ਬ੍ਰਹਮੰਡ ਨੂੰ ਤਾਰਨਾ ਕੀਤਾ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਵਰਗਾ ਹੋਰ ਕੋਈ ਖਾਲਸਾ ਜੀ ਪੀਰ ਪੈਗੰਬਰ ਔਲੀਆ ਨਹੀਂ ਉਤਰਿਆ। ਐਸੀ ਮਹਾਰਾਜ ਜੀਆਂ ਨੇ ਦਇਆਲਤਾ ਵਿਖਾਈ, ਘਰ ਘਰ ਜਾ ਕੇ ਖਾਲਸਾ ਜੀ ਸਤਿਗੁਰਾਂ ਨੇ ਤਾਰਨਾ ਕੀਤਾ ਹੈ। ਅਸੀਂ ਕਾਮੀ ਕ੍ਰੋਧੀ ਵਿਕਾਰੀ ਲੋਕ ਖਾਲਸਾ ਜੀ ਜ਼ੁਲਮ ਦੀ ਅੱਗ ਵਿੱਚ ਧੁਖ ਰਹੇ, ਸਾਨੂੰ ਮਹਾਰਾਜ ਜੀਆਂ ਨੇ ਠਾਰਨਾ ਕੀਤਾ ਹੈ। ਇਸ ਸੰਸਾਰ ਵਿੱਚ ਇਹ ਕਲਯੁਗ ਦੀਆਂ ਤਤੀਆਂ ਹਵਾਵਾਂ ਵਿੱਚ ਖਾਲਸਾ ਜੀ ਠੰਡਾ ਪਰਮੇਸ਼ਰ ਦਾ ਨਾਮ ਸਾਨੂੰ ਮਹਾਰਾਜ ਨੇ ਬਖਸ਼ਿਆ ਹੈ। ਜਿਵੇਂ ਖਾਲਸਾ ਜੀ ਪੁਰਾਣੇ ਮਹਾਂਪੁਰਸ਼ ਪੜ੍ਹਿਆ ਕਰਦੇ ਸਨ ਧਾਰਨਾ, ਸਤਿਗੁਰੂ ਜੀਆਂ ਦੇ ਪਿਆਰੇ ਉਹ ਦੱਸਿਆ ਕਰਦੇ ਸੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਵੀ ਲਿਖਣਾ ਕੀਤਾ ਹੈ। ਉਹ ਧਾਰਨਾ ਪੜ੍ਹਿਆ ਕਰਦੇ ਸੀ ਮਹਾਂਪੁਰਸ਼ ਕਿ ਕਲਯੁਗ ਤਤੀਆਂ ਹਵਾਵਾਂ ਵਾਲਾ ਠੰਡਾ ਤੇਰਾ ਨਾਮ ਵਾਹਿਗੁਰੂ। ਹੇ ਮਹਾਰਾਜ, ਤੇਰਾ ਨਾਮ ਠੰਡਾ ਹੈ, ਠੰਡਕ ਦੇਣ ਵਾਲਾ ਹੈ, ਰੋਗਾਂ ਕਲੇਸ਼ਾਂ ਵਿੱਚ ਠੰਡਕ ਦੇਣ ਵਾਲਾ ਹੈ। ਮਹਾਰਾਜ ਜੀਆਂ ਦਾ ਨਾਂ ਖਾਲਸਾ ਜੀ ਇਹ ਕਲਯੁਗ ਦੀ ਜਿਹੜੀ ਭਿਆਨਕ ਅੱਗ ਹੈ ਇਸ ਦੇ ਸੇਕ ਤੋਂ ਬਚਾਉਣ ਵਾਲਾ ਹੈ। ਸੋ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਅਭਿਆਸ ਕਰਿਆ ਕਰੀਏ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹਾਂ, ਕਿਉਂਕਿ ਮਹਾਰਾਜ ਜੀਆਂ ਨੂੰ ਸੱਚੇ ਪਾਤਸ਼ਾਹ ਨੂੰ ਜੇ ਖੁਸ਼ ਕਰਨਾ ਹੈ, ਜੇ ਸਤਿਗੁਰਾਂ ਦੇ ਦਰਾਂ ਤੋਂ ਕੁਛ ਲੈਣਾ ਹੈ ਖਾਲਸਾ ਜੀ, ਫਿਰ ਮਹਾਰਾਜ ਜੀਆਂ ਦਾ ਨਾਮ ਸਾਨੂੰ ਜਪਣਾ ਪਵੇਗਾ, ਕਿਉਂਕਿ ਮਹਾਰਾਜ ਜੀਆਂ ਦੇ ਨਾਮ ਤੋਂ ਬਿਨਾਂ ਹੋਰ ਕੋਈ ਤਾਰਨ ਵਾਲਾ ਨਹੀਂ। ਖਾਲਸਾ ਜੀ ਸਾਨੂੰ ਉਸ ਵਾਹਿਗੁਰੂ ਜੀ ਦੀ ਲੋੜ ਹੈ, ਵਾਹਿਗੁਰੂ ਜੀ ਨੂੰ ਸਾਡੀ ਕੋਈ ਲੋੜ ਨਹੀਂ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਵਰਗੇ ਖਾਲਸਾ ਜੀ ਹੋਰ ਕੋਈ ਇੱਥੇ ਧਰਤੀ ਤੇ ਨਹੀਂ ਆਏ, ਕੋਈ ਪੀਰ ਪੈਗੰਬਰ ਔਲੀਏ ਨਹੀਂ ਆਏ। ਤੇ ਅਸੀਂ ਕੀ ਕਰਦੇ ਹਾਂ? ਅਸੀਂ ਵਾਹਿਗੁਰੂ ਜੀ ਨੂੰ ਖੁਸ਼ ਕਰਨ ਦੀ ਬਜਾਏ ਮਹਾਰਾਜ ਜੀਆਂ ਨੂੰ ਨਿੰਦਣ ਲੱਗ ਪੈਂਦੇ ਹਾਂ ਕਿ ਗੁਰੂ ਸਾਹਿਬ ਨੇ ਆਹ ਨਹੀਂ ਕੀਤਾ, ਗੁਰੂ ਸਾਹਿਬ ਨੇ ਜੇ ਇੱਦਾਂ ਕਰਦੇ ਤਾਂ ਇੱਦਾਂ ਹੋਣਾ ਸੀ। ਸੋ ਖਾਲਸਾ ਜੀ ਮਹਾਰਾਜ ਜੀਆਂ ਦੀਆਂ, ਮਹਾਰਾਜ ਜੀ ਵਿੱਚ ਤਾਂ ਗੁਣ ਹੀ ਗੁਣ ਨੇ, ਔਗਣ ਕੋਈ ਨਹੀਂ। ਤੇ ਆਪਾਂ ਔਗਣਾਂ ਨਾਲ ਭਰੇ ਹਾਂ, ਗੁਣ ਕੋਈ ਨਹੀਂ। ਤੇ ਔਗਣਹਾਰਾ ਗੁਣਾਂ ਵਾਲੇ ਨੂੰ ਕਵੇ ਕਿ ਆਹ ਮਹਾਰਾਜ ਜੀਆਂ ਨੇ ਗਲਤ ਕੀਤਾ, ਜਿਵੇਂ ਕਈ ਕਹਿੰਦੇ ਨੇ ਮਹਾਰਾਜ ਜੀ ਨੇ ਦਸਮ ਬਾਣੀ ਕਿਉਂ ਲਿਖੀ। ਸੋ ਖਾਲਸਾ ਜੀ ਸਾਨੂੰ ਉਹਦੀ ਲੋੜ ਹੈ, ਸਾਨੂੰ ਤੇਰੀ ਲੋੜ ਰੱਬਾ, ਤੈਨੂੰ ਕਾਹਦੀ ਲੋੜ ਹੈ, ਸਾਡੇ ਜਿਹੇ ਨਿਕੰਮਿਆਂ ਦੀ ਤੇਰੇ ਘਰ ਥੋੜ ਹੈ। ਸੋ ਮਹਾਰਾਜ ਦੇ ਘਰ ਕਾਹਦੀ ਥੋੜ ਹੈ ਭਾਈ ਸਾਡੇ ਵਰਗਿਆਂ ਦੀ।
ਉਹ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਭਗਤਾਂ ਦੇ ਅੰਗ ਸੰਗ ਵਸਦਾ ਹੈ, ਆਪਣੇ ਪਿਆਰਿਆਂ ਦੇ ਅੰਗ ਸੰਗ ਵਸਦਾ ਹੈ। ਸਾਡੇ ਵਰਗੇ ਨਿਕੰਮਿਆਂ ਨੂੰ ਖਾਲਸਾ ਜੀ ਉਹ ਨਹੀਂ ਪੁੱਛਦਾ। ਇਹ ਤੇ ਸਾਡੇ ਤੇ ਮਹਾਰਾਜ ਜੀਆਂ ਦੀ ਕਿਰਪਾ ਹੈ। ਕੱਲ੍ਹ ਦਾਸਰਾ ਬੈਠਾ ਸੀ, ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰੂ ਜੀਆਂ ਨੇ ਉਹ ਵੀ ਗੁਣ ਬਖਸ਼ਿਆ ਕਿ ਕੁਛ ਨਾ ਕੁਛ ਖਾਲਸਾ ਜੀ ਲਿਖਦੇ ਰਹੀਦਾ, ਮਹਾਰਾਜ ਜੀ ਆਪਣੀ ਸਿਫਤ ਵਿੱਚ ਲਿਖਾ ਲੈਂਦੇ। ਉਹ ਅਚਨਚੇਤ ਬੈਠਿਆਂ ਬੈਠਿਆਂ ਲਿਖਿਆ, ਬੜਾ ਆਨੰਦ ਬਣਿਆ ਕਿ ਮਹਾਰਾਜ ਜੀ ਜਿਵੇਂ ਆਪ ਹੀ ਬੋਲ ਕੇ ਆਪ ਹੀ ਲਿਖਾ ਰਹੇ ਹੋਣ। ਆਪ ਜੀਆਂ ਨੂੰ ਵੀ ਸੁਣਾਉਣਾ ਮੇਰਾ ਮਨ ਕੀਤਾ ਕਿ ਜ਼ਰੂਰ ਸੰਗਤ ਨੂੰ ਸੁਣਾਵਾਂਗਾ ਕਿ ਕੀ ਸਤਿਗੁਰੂ ਜੀ ਖੇਡਾਂ ਕਰਦੇ, ਕਿੱਡਾ ਮਹਾਰਾਜ ਜੀਆਂ ਦਾ ਖੇਡ ਹੈ। ਕਲਗੀਧਰ ਸੁਆਮੀ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਬੇਨਤੀ ਹੈ, ਜ਼ਰੂਰ ਸੁਣਿਓ, ਜੇ ਤੁਹਾਨੂੰ ਚੰਗਾ ਲੱਗੇ ਤੇ ਜ਼ਰੂਰ ਦੱਸਿਓ, ਕਿਉਂਕਿ ਮਹਾਰਾਜ ਜੀ ਦੀ ਸਿਫਤ ਹੈ, ਸਿਫਤ ਕਿਸੇ ਪ੍ਰਕਾਰ ਵੀ ਕੀਤੀ ਜਾ ਸਕਦੀ ਹੈ। ਸਤਿਗੁਰੂ ਦੀ ਬਾਣੀ ਪੂਰਨ ਮਹਾਰਾਜ ਜੀ ਦੀ ਸਿਫਤ ਹੈ ਤੇ ਸਤਿਗੁਰਾਂ ਦੀ ਸੱਚੀ ਬਾਣੀ ਹੈ। ਸੋ ਆਪਾਂ ਤੇ ਖਾਲਸਾ ਜੀ ਸ਼ਬਦਾਂ ਦੀ ਲੜੀ ਪਰੋ ਕੇ ਮਹਾਰਾਜ ਦੀ ਮਹਾਨਤਾ ਕਰਦੇ ਗਾਉਂਦੇ ਹਾਂ, ਮਹਿਮਾ ਗਾਉਂਦੇ ਹਾਂ। ਜਿਵੇਂ 52 ਕਵੀ ਮਹਾਰਾਜ ਜੀ ਦੀ ਮਹਿਮਾ ਗਾਇਆ ਕਰਦੇ ਸਨ, ਤੇ ਜਿਵੇਂ ਖਾਲਸਾ ਜੀ ਸਤਿਗੁਰ ਦੇ ਦਰਬਾਰ ਗਵੱਈਏ ਆਉਂਦੇ ਸਨ, ਉਹ ਵੀ ਮਹਾਰਾਜ ਦੀ ਮਹਿਮਾ ਕਰਦੇ ਕਿਸੇ ਪ੍ਰਕਾਰ ਵੀ। ਆਪਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੂੰ ਬਿਆਨ ਕਰ ਰਹੇ ਹਾਂ ਆਪਣਾ ਹਾਲ, ਤੇ ਖਾਲਸਾ ਜੀ ਉਹ ਦਾਸ ਨੇ ਥੋੜ੍ਹਾ ਜਿਹਾ ਲਿਖਿਆ, ਜ਼ਰੂਰ ਆਪ ਜੀ ਸਰਵਣ ਕਰਿਓ। ਕਹਿੰਦੇ ਮਾਂ ਦਾ ਗਰਭ ਤੇ ਦੁਨੀਆ ਜੰਜਾਲ ਪਾਤਸ਼ਾਹ। ਹੇ ਕਲਗੀਧਰ ਪਾਤਸ਼ਾਹ ਜੀ, ਇਹ ਮਾਂ ਦਾ ਜਿਹੜਾ ਪੇਟ ਹੈ ਜਿੱਥੋਂ ਅਸੀਂ ਆਏ ਹਾਂ, ਤੇ ਮਾਂ ਖਾਲਸਾ ਜੀ ਇਕੱਲੀ ਮਨੁੱਖ ਦੀ ਮਾਂ ਨਹੀਂ, ਭਾਵ ਸਾਡੀ ਮਾਤਾ ਨਹੀਂ, ਸੰਸਾਰ ਵਿੱਚ ਜਿੰਨਾ ਜੀਵ ਆਉਂਦਾ ਉਹਦੀ ਮਾਂ ਹੈ। ਪਸ਼ੂਆਂ ਦੀ ਮਾਂ, ਪਸ਼ੂ ਜਿਹੜੇ ਆਉਂਦੇ ਨੇ ਉਹ ਵੀ ਮਾਵਾਂ, ਉਹਨਾਂ ਦੀਆਂ ਮਾਵਾਂ ਨੇ, ਜਾਂ ਹੋਰ ਜਾਨਵਰ ਨੇ, ਸਾਰੇ ਮਾਂ ਪਿਓ ਬਣਦੇ। ਸੋ ਖਾਲਸਾ ਜੀ ਇਹ ਸਾਰਿਆਂ ਦੀ ਗੱਲ ਹੈ। ਮਾਂ ਦਾ ਗਰਭ ਤੇ ਦੁਨੀਆ ਜੰਜਾਲ ਪਾਤਸ਼ਾਹ, ਕਾਹਤੋਂ ਇੰਨਾ ਔਖਾ ਤਰਨਾ ਸਵਾਲ ਪਾਤਸ਼ਾਹ। ਮਹਾਰਾਜ ਮੇਰਾ ਤੇਰੇ ਚਰਨਾਂ ਵਿੱਚ ਸਵਾਲ ਹੀ ਹੈ ਵੀ ਇਹ ਸ੍ਰਿਸ਼ਟੀ ਉੱਤੋਂ ਇਹ ਸੰਸਾਰ ਵਿੱਚ ਆ ਕੇ ਇੰਨਾ ਤਰਨਾ ਔਖਾ ਕਿਉਂ ਹੈ, ਕੀ ਕਾਰਨ ਹੈ, ਕਾਹਤੋਂ ਇੰਨਾ ਔਖਾ ਤਰਨਾ ਸਵਾਲ ਪਾਤਸ਼ਾਹ, ਕਈ ਜੂਨਾਂ ਵਿੱਚ ਲੰਘੇ ਜੁਗ ਸਾਲ ਪਾਤਸ਼ਾਹ। ਹੇ ਮਹਾਰਾਜ ਮੇਰੇ ਕਈ ਯੁੱਗ ਤੇ ਕਈ ਸਾਲ ਲੰਘ ਗਏ ਨੇ ਜੂਨਾਂ ਵਿੱਚ ਹੀ ਫਿਰਦੇ ਆ। ਤੇ ਸੱਚੇ ਪਾਤਸ਼ਾਹ ਮਹਾਰਾਜ ਹੁਣ ਤੇ ਕਿਰਪਾ ਕਰ, ਹੁਣ ਨਰਕਾਂ ਤੋਂ ਬੁਰਾ ਹੋਇਆ ਹਾਲ ਪਾਤਸ਼ਾਹ। ਕਿਉਂਕਿ ਕਾਮੀ ਕ੍ਰੋਧੀ ਵਿਕਾਰ ਰੂਹ ਨੂੰ ਚੰਬੜ ਗਏ ਨੇ। ਰੂਹ ਤੇ ਖਾਲਸਾ ਜੀ ਸਦਾ ਹੀ ਪਵਿੱਤਰ ਹੈ, ਸਦਾ ਹੀ ਨਿਰਮਲ ਹੈ, ਪਰ ਆਪਾਂ ਇਹਦੇ ਉੱਤੇ ਜੰਜਾਲ ਹੀ ਇੰਨਾ ਪਾ ਛੱਡਿਆ ਕਿ ਹੁਣ ਨਰਕਾਂ ਤੋਂ ਵੀ ਬੁਰਾ ਹਾਲ ਹੋਇਆ ਹੋਇਆ। ਕਾਮੀ ਹੋ ਗਿਆ ਕਰੋਧੀ ਪਿਆ ਜਾਲ ਪਾਤਸ਼ਾਹ। ਮਹਾਰਾਜ ਮੈਂ ਪਹਿਲਾਂ ਤਾਂ ਕਾਮੀ ਹਾਂ ਤੇ ਹੁਣ ਕਰੋਧੀ ਹੋ ਗਿਆ ਹਾਂ, ਕਿਉਂਕਿ ਸਭ ਤੋਂ ਵੱਡਾ ਜਿਹੜਾ ਖਾਲਸਾ ਜੀ ਸੈਨਾਪਤੀ ਹੈ ਕਲਯੁਗ ਵਿੱਚ, ਜੇ ਬੰਦਾ ਕ੍ਰੋਧ ਨਾਲ ਨਾ ਮਰੇ ਤੇ ਲੋਭ ਆਉਂਦਾ, ਜੇ ਲੋਭ ਨਾਲ ਨਾ ਮਰੇ ਤੇ ਮੋਹ ਆਉਂਦਾ, ਤੇ ਜੇ ਖਾਲਸਾ ਜੀ ਮੋਹ ਨਾਲ ਨਾ ਮਰੇ ਤੇ ਹੰਕਾਰ ਆਉਂਦਾ, ਤੇ ਹੰਕਾਰ ਦੇ ਸਿਰ ਚੜ੍ਹ ਕੇ ਕਾਮ ਆਉਂਦਾ। ਤੇ ਇਹ ਖਾਲਸਾ ਜੀ ਇਹਦੇ ਪਰਥਾਏ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਲਿਖਣਾ ਕੀਤਾ ਦਸਮ ਬਾਣੀ ਵਿੱਚ, ਜਿਹੜੇ ਲੋਕੀ ਨਿੰਦਦੇ ਨੇ, ਕਿਉਂਕਿ ਮਹਾਰਾਜ ਜੀਆਂ ਨੇ ਇਹਨਾਂ ਲੋਕਾਂ ਦਾ ਖਾਲਸਾ ਜੀ ਅੰਦਰ ਫਰੋਲ ਕੇ ਰੱਖਿਆ ਹੋਇਆ ਸੰਸਾਰ ਦਾ। ਸਾਰੇ ਹੀ ਹਾਂ ਆਪਾਂ, ਤੇ ਹੁਣ ਸਾਨੂੰ ਕੋਈ ਕਹਿ ਦੇਵੇ ਤੂੰ ਐਦਾਂ ਦਾ, ਤੇ ਆਪਾਂ ਨੂੰ ਤੇ ਆਪੇ ਹੀ ਅੱਗ ਲੱਗ ਜਾਣੀ ਹੈ। ਉਹਦੇ ਵਿੱਚ ਖਾਲਸਾ ਜੀ ਮਹਾਰਾਜ ਨੇ ਸਾਰਿਆਂ ਦੇ ਪੋਤੜੇ ਫੋਲ ਛੱਡੇ ਨੇ, ਚਾਹੇ ਕੋਈ ਹਿੰਦੂ ਹੈ ਚਾਹੇ ਕੋਈ ਮੁਸਲਮਾਨ ਹੈ, ਤਾਂ ਕਰਕੇ ਉਹ ਗ੍ਰੰਥ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਸੋ ਆਓ ਆਪਾਂ ਸਰਵਣ ਕਰੀਏ ਅੱਜ ਜਿਹੜਾ ਮਹਾਰਾਜ ਨੇ ਲਿਖਾਉਣਾ ਕੀਤਾ। ਇੱਕ ਵਾਰ ਦੁਬਾਰਾ ਤੋਂ ਬੋਲ ਦਿੰਦਾ। ਮਾਂ ਦਾ ਗਰਭ ਤੇ ਦੁਨੀਆ ਜੰਜਾਲ ਪਾਤਸ਼ਾਹ, ਕਾਹਤੋਂ ਇੰਨਾ ਔਖਾ ਤਰਨਾ ਸਵਾਲ ਪਾਤਸ਼ਾਹ, ਕਈ ਜੂਨਾਂ ਵਿੱਚ ਲੰਘੇ ਜੁਗ ਸਾਲ ਪਾਤਸ਼ਾਹ, ਹੁਣ ਨਰਕਾਂ ਤੋਂ ਬੁਰਾ ਹੋਇਆ ਹਾਲ ਪਾਤਸ਼ਾਹ, ਕਾਮੀ ਹੋ ਗਿਆ ਕਰੋਧੀ ਪਿਆ ਜਾਲ ਪਾਤਸ਼ਾਹ। ਹੁਣ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਿ ਬਲਜਿੰਦਰ ਨੂੰ ਇਹ ਵੀ ਪਤਾ ਕਿ ਤੂੰ ਹੈ ਨਾਲ ਪਾਤਸ਼ਾਹ, ਦੇ ਦੇ ਮਾਫੀ ਕਰ ਦੇ ਹਾਂ ਨਿਹਾਲ ਪਾਤਸ਼ਾਹ। ਮਹਾਰਾਜ ਮਹਾਰਾਜ ਤੁਸੀਂ ਕਰਨ ਵਾਲੇ ਹੋ, ਜੋ ਕਰਨ ਵਾਲੇ ਹੋ, ਬੈਠਿਆਂ ਬਿਠਾਇਆਂ ਆਪੇ ਮਹਾਰਾਜ ਨੇ ਖਿਆਲ ਬਖਸ਼ਤਾ। ਤੇ ਵਾਕਿਆ ਹੀ ਖਾਲਸਾ ਜੀ ਉਹ ਮਹਾਰਾਜ ਨਾਲ ਹੈ, ਆਪਣੇ ਤੋਂ ਵਿਛੜਿਆ ਕਦੋਂ ਹੈ, ਕਦੋਂ ਪਰੇ ਹੈ ਉਹ ਆਪਣੇ ਤੋਂ? ਹਰ ਇੱਕ ਜੀਵ ਦੇ ਨਾਲ ਹੈ, ਅੰਦਰ ਬੈਠਾ ਸਾਰਾ ਕੁਝ ਵੇਖੀ ਜਾਂਦਾ, ਸਭ ਕੁਝ ਸੁਣੀ ਜਾਂਦਾ, ਸਭ ਕੁਝ ਉਹਨੂੰ ਪਤਾ ਹੈ, ਮਨੁੱਖ ਕੀ ਕਰਦਾ ਕਿਉਂ ਕਰਦਾ, ਸਭ ਕੁਝ ਪਤਾ ਹੈ। ਤੇ ਫਿਰ ਕਿਉਂ ਨਾ ਆਪਣੇ ਅੰਦਰ ਬੈਠੇ ਸੁਆਮੀ ਪਰਮੇਸ਼ਰ ਅਕਾਲ ਪੁਰਖ ਨੂੰ ਕਹੀਏ ਕਿ ਮਹਾਰਾਜ ਸਾਨੂੰ ਮਾਫੀ ਦੇ ਦੇ ਹਾਂ, ਸਾਨੂੰ ਮੁਆਫ ਕਰ ਦੇ ਹਾਂ ਇਹਨਾਂ ਜੰਜਾਲਾਂ ਤੋਂ, ਬਚਾ ਲਾ ਹਾਂ ਸਾਨੂੰ ਇਹਨਾਂ ਮਹਾਰਾਜ ਬੰਧਨਾਂ ਤੋਂ, ਸਾਡੇ ਤੇ ਕਿਰਪਾ ਕਰ ਹਾਂ, ਸਾਡੇ ਪਾਪ ਕਿਉਂ ਨਹੀਂ ਤੂੰ ਕੱਟ ਦਿੰਦਾ, ਸਾਡੇ ਕਰਮ ਅਸੀਂ ਕੀਤੇ ਹਨ, ਅਸੀਂ ਤੇਰੇ ਬੱਚੇ ਹਾਂ, ਤੂੰ ਸਾਡੇ ਕਰਮ ਕਿਉਂ ਨਹੀਂ ਕੱਟ ਦਿੰਦਾ? ਮਹਾਰਾਜ ਦੇ ਦੇ ਹਾਂ ਸਾਨੂੰ ਮਾਫੀ ਤੇ ਸਾਨੂੰ ਨਿਹਾਲ ਕਰ ਹਾਂ ਮਹਾਰਾਜ, ਸਾਨੂੰ ਆਪਣੇ ਦਰ ਤੇ ਖੜ ਹਾਂ। ਕਿਉਂ ਮਹਾਰਾਜ ਸਾਨੂੰ ਇਹ ਸੰਸਾਰ ਵਿੱਚ ਹੀ ਪਾਇਆ? ਕੋਈ ਬੇਨਤੀਆਂ ਮਹਾਰਾਜ ਦੇ ਚਰਨਾਂ ਵਿੱਚ ਕਰੇ, ਸਤਿਗੁਰੂ ਜੀ ਜ਼ਰੂਰ ਸੁਣਨਗੇ। ਇਹ ਖਾਲਸਾ ਜੀ ਮੇਰੀ ਮਨ ਵਿੱਚ ਇੱਛਾ ਹੈ ਕਿ ਮਹਾਰਾਜ ਦੇ ਚਰਨਾਂ ਵਿੱਚ ਜੇ ਕੋਈ ਮਨੁੱਖ ਨਿਤਾ ਪ੍ਰਤ ਜੇ ਕਰੇ ਨਾ, ਮਾਫੀ ਮੰਗੇ ਮਹਾਰਾਜ ਕੋਲੋਂ ਕਿ ਸੱਚੇ ਪਾਤਸ਼ਾਹ ਸਾਨੂੰ ਮਾਫ ਕਰ, ਸਾਨੂੰ ਬਖਸ਼ ਲੈ, ਜੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ ਜ਼ਰੂਰ ਸਤਿਗੁਰੂ ਜੀ ਕਿਰਪਾ ਕਰਨਗੇ। ਜ਼ਰੂਰ ਸਾਡੇ ਅੰਦਰ ਬੈਠਾ ਪਰਮੇਸ਼ਰ ਜਿਹੜਾ ਖਾਲਸਾ ਜੀ ਸਾਡੇ ਤੋਂ ਦੂਰ ਨਹੀਂ। ਸੰਸਾਰ ਵਿੱਚ ਦੋ ਚੀਜ਼ਾਂ ਨੇ, ਆਪਾਂ ਇੱਕ ਪਹਿਲੂ ਨੂੰ ਹਮੇਸ਼ਾ ਵੇਖਦੇ ਹਾਂ, ਦੂਜੇ ਨੂੰ ਨਹੀਂ ਵੇਖਦੇ, ਪਰ ਸਤਿਗੁਰੂ ਜੀ ਮਹਾਰਾਜ ਨੇ ਸਾਨੂੰ ਸਾਰੇ ਪਹਿਲੂ ਬਾਣੀ ਵਿੱਚ ਵਿਖਾਏ। ਕਿਸੇ ਪਾਸਿਓਂ ਵੀ ਮਹਾਰਾਜ ਨੇ ਸਾਨੂੰ ਛੱਡਿਆ ਨਹੀਂ, ਸਾਰੇ ਪਾਸਿਓਂ ਮਹਾਰਾਜ ਨੇ ਸਾਨੂੰ ਸ਼ੀਸ਼ਾ ਵਿਖਾਇਆ ਹੈ। ਜਿਵੇਂ ਖਾਲਸਾ ਜੀ ਆਪਾਂ ਕਿਸੇ ਦੀ ਬੁਰਿਆਈ ਵੇਖ ਲੈਂਦੇ ਹਾਂ, ਚੰਗਿਆਈ ਨਹੀਂ ਵੇਖਦੇ, ਤੇ ਜਾਂ ਆਪਾਂ ਕਿਸੇ ਦੀ ਚੰਗਿਆਈ ਵੇਖ ਲੈਂਦੇ ਹਾਂ ਫਿਰ ਬੁਰਿਆਈ ਨਹੀਂ ਵੇਖਦੇ। ਜੇ ਆਪਾਂ ਕਿਸੇ ਪਹਿਲੂ ਦਾ ਇੱਕ ਪਾਸਾ ਵੇਖ ਲੈਂਦੇ ਹਾਂ, ਦੂਜਾ ਨਹੀਂ ਦੇਖਿਆ ਜਾਂਦਾ, ਕਿਉਂਕਿ ਅਸੀਂ ਮਨੁੱਖ ਹਾਂ, ਸਾਡੇ ਅੰਦਰ ਵੀ ਉਹੀ ਕੁਛ ਹੈ। ਤੇ ਕਈ ਵਾਰ ਖਾਲਸਾ ਜੀ ਐਵੇਂ ਹੁੰਦਾ ਕਿ ਜਿਹੜੀ ਚੀਜ਼ ਦਾ ਅਸੀਂ ਵਿਰੋਧ ਕਰਨਾ ਹੁੰਦਾ, ਉਹਦਾ ਅਸੀਂ ਸਾਥ ਦੇਣ ਲੱਗ ਪੈਂਦੇ ਹਾਂ। ਸੋ ਇਸੇ ਪ੍ਰਕਾਰ ਸਾਡਾ ਮਨ ਹੈ, ਮਨ ਦਾ ਅਸੀਂ ਵਿਰੋਧ ਕਰਨਾ ਪਰ ਅਸੀਂ ਸਾਥ ਦਿੰਦੇ ਹਾਂ। ਜਦੋਂ ਸਾਥ ਦਿੰਦੇ ਹਾਂ ਤੇ ਖਾਲਸਾ ਜੀ ਮਨਮੁਖ ਬਣ ਜਾਂਦੇ ਹਾਂ। ਤੇ ਜਿਸ ਵੇਲੇ ਮਨੁੱਖ ਮਨਮੁਖ ਬਣ ਜਾਂਦਾ, ਉਸ ਵੇਲੇ ਮਹਾਰਾਜ ਕਹਿੰਦੇ ਆਉਂਦਾ ਜਾਂਦਾ ਨਰਕ ਭੋਗਦਾ, ਦੁੱਖ ਭੋਗਦਾ, ਫਿਰ ਸੰਤਾਪ ਹੰਢਾਉਂਦਾ, ਫਿਰ ਮਾਂ ਦੇ ਪੇਟ ਵਿੱਚ, ਫਿਰ ਜੀਵਨ ਜੀਂਦਾ, ਫਿਰ ਦੁੱਖ ਭੋਗਦਾ, ਫਿਰ ਕਈ ਪ੍ਰਕਾਰ ਦੇ ਕਸ਼ਟਾਂ ਵਿੱਚ ਪੈਂਦਾ, ਨਰਕ ਭੋਗਦਾ, ਫਿਰ ਜਾ ਕੇ ਮਾਂ ਦੇ ਪੇਟ ਵਿੱਚ, ਫਿਰ ਐਵੇਂ ਇਹ ਚੱਕਰ ਚੱਲਿਆ ਹੋਇਆ। ਖਾਲਸਾ ਜੀ ਇਹ ਮਨਮੁਖ ਦੀ ਬਿਰਤੀ ਹੈ।
ਤੇ ਮਹਾਰਾਜ ਕਹਿੰਦੇ ਭਾਈ ਆਪਣੇ ਮਨ ਦਾ ਵਿਰੋਧ ਕਰਿਆ ਕਰੋ। ਜੇ ਮਨ ਪੁੱਠੇ ਕੰਮ ਨੂੰ ਚੱਲਦਾ ਤੇ ਉਹਦਾ ਵਿਰੋਧ ਕਰੋ, ਨਹੀਂ ਮਨਾ ਇੱਧਰ ਨਹੀਂ ਜਾਣਾ। ਜੇ ਮਨ ਬਾਣੀ ਪੜ੍ਹਨ ਨੂੰ ਕਰੇ ਤੇ ਖਾਲਸਾ ਜੀ ਉਸੇ ਵੇਲੇ ਮਨ ਬਦਲ ਜਾਂਦਾ, ਨਹੀਂ ਨਹੀਂ ਬਾਣੀ ਕੱਲ੍ਹ ਨੂੰ ਪੜ੍ਹ ਲਾਂਗੇ, ਕੱਲ੍ਹ ਜਾਵਾਂਗੇ, ਪਰਸੋਂ ਕਰ ਲਾਂਗੇ। ਐਵੇਂ ਉਦੋਂ ਇਹ ਮਨ ਤੇ ਜ਼ੋਰ ਦਿਆ ਕਰੋ, ਨਹੀਂ ਜੋ ਮਰਜ਼ੀ ਹੋ ਜੇ ਪੜ੍ਹਨੀ ਹੈ ਤੇ ਬਾਣੀ ਅੱਜ ਹੀ ਪੜ੍ਹਨੀ ਹੈ। ਜਦੋਂ ਤੁਸੀਂ ਮਨ ਨੂੰ ਖਾਲਸਾ ਜੀ ਡੱਕਣ ਲੱਗ ਪਏ, ਉਸੇ ਵੇਲੇ ਤੁਹਾਡੇ ਕਾਬੂ ਵਿੱਚ ਆਉਣ ਲੱਗ ਪਵੇਗਾ। ਜਿਵੇਂ ਕੋਈ ਬੱਚਾ ਹੈ, ਉਹਨੂੰ ਖਾਲਸਾ ਜੀ ਉਹ ਜਿੱਦ ਕਰੇ ਬਾਹਰੋਂ ਖਾਣ ਨੂੰ ਤੇ ਉਹਨੂੰ ਤੁਸੀਂ ਦੇ ਦੋਗੇ ਤੇ ਉਹਨੂੰ ਗੇਝ ਪੈ ਜਾਣੀ। ਤੇ ਜਦੋਂ ਤੁਸੀਂ ਇੱਕ ਦਿਨ ਰੋਕ ਲਿਆ, 2 ਦਿਨ ਰੋਕ ਲਿਆ, ਤੀਜੇ ਦਿਨ ਉਹਨੇ ਹਟ ਜਾਣਾ। ਇਸੇ ਪ੍ਰਕਾਰ ਹੀ ਇਹ ਮਨ ਹੈ, ਇਹ ਚੰਚਲਤਾਈ ਵਿੱਚ ਫਸਿਆ ਹੋਇਆ ਮਨ ਸਾਨੂੰ ਕਹਿੰਦਾ ਹੈ ਤੇ ਅਸੀਂ ਉਦਾਂ ਹੀ ਕਰਨ ਲੱਗ ਪੈਂਦੇ ਹਾਂ। ਤੁਸੀਂ ਛੋਟੀ ਜਿਹੀ ਉਦਾਹਰਨ ਦੇਵਾਂ ਕਿ ਜਿਵੇਂ ਕਈਆਂ ਨੂੰ ਖਾਣ ਦਾ ਬਹੁਤ ਸ਼ੌਕੀਨ ਹੁੰਦੇ ਕਈ ਖਾਣ ਦੇ, ਉਹਨਾਂ ਦਾ ਮਨ ਕਹਿੰਦਾ ਚੱਲ ਮਣਾ ਬਾਹਰੋਂ ਖਾ ਕੇ ਆਈਏ, ਉਸੇ ਵੇਲੇ ਸਰੀਰ ਤੁਰ ਪੈਂਦਾ, ਮੱਤ ਤੁਰ ਪੈਂਦੀ ਹੈ, ਉੱਥੋਂ ਖਾਂਦਾ ਹੈ, ਪਤਾ ਵੀ ਹੈ ਮਾੜੀ ਜਗ੍ਹਾ ਤੋਂ ਖਾਧਾ ਤੇ ਰੋਗੀ ਹੋਵਾਂਗਾ, ਫਿਰ ਆ ਕੇ ਪੇਟ 'ਚ ਦਰਦ ਹੁੰਦੀ, ਦਵਾਈ ਖਾਂਦਾ, ਅਗਲੇ ਦਿਨ ਮਨ ਫੇਰ ਕਹਿੰਦਾ ਯਾਰ ਚੱਲ ਅੱਜ ਖਾ ਲੈਂਦੇ, ਕੱਲ੍ਹ ਨੂੰ ਛੱਡ ਦਾਂਗੇ, ਮਨ ਪਿੱਛੇ ਫਿਰ ਲੱਗ ਗਿਆ। ਜਿਵੇਂ ਸ਼ਰਾਬੀ ਹੈ, ਉਹ ਕਹਿੰਦਾ ਯਾਰ ਦਾਰੂ ਪੀਣੀ ਪੀਣੀ, ਕੀ ਉਹਦੇ ਵਿੱਚ ਕੋਈ ਤਾਕਤ ਹੈ? ਭੋਸੀ ਹੈ ਨਾ ਮਨ ਨੂੰ ਪਿਆ ਹੋਇਆ। ਤੇ ਖਾਲਸਾ ਜੀ ਜਿਹੜਾ ਮਨੁੱਖ ਮਨ ਦੇ ਪਿੱਛੇ ਲੱਗਾ ਹੈ, ਉਹ ਫਿਰ ਕਦੇ ਵੀ ਆਦਤ ਨੂੰ ਛੱਡ ਨਹੀਂ ਸਕਦਾ, ਕਿਉਂਕਿ ਮਨ ਉਹਨੂੰ ਛੱਡਣ ਨਹੀਂ ਦਿੰਦਾ। ਪਰ ਜਿਸ ਦਿਨ ਤੁਸੀਂ ਅੜ ਗਏ, ਜਿਸ ਦਿਨ ਮਨ ਅੜ ਗਿਆ ਵੀ ਨਹੀਂ ਮਣਾ ਅੱਜ ਨਹੀਂ ਜਾਣਾ, ਉਸ ਦਿਨ ਤੋਂ ਸੱਚੇ ਪਾਤਸ਼ਾਹ ਮਹਾਰਾਜ ਦੀ ਜ਼ਰੂਰ ਕਿਰਪਾ ਵਰਤਦੀ ਹੈ। ਇੱਕ ਦਿਨ, 2 ਦਿਨ, 10 ਦਿਨ ਹੁੰਦਿਆਂ ਹੁੰਦਿਆਂ ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ ਤੇ ਖਾਲਸਾ ਜੀ ਔਗਣ ਜਿਹੜਾ ਛੁੱਟ ਜਾਂਦਾ। ਤੇ ਪਰ ਆਪਾਂ ਜੇ ਮਨ ਪਿੱਛੇ ਲੱਗ ਕੇ ਹੀ ਉਹ ਚੀਜ਼ਾਂ ਕਰੀ ਜਾਵਾਂਗੇ, ਫਿਰ ਇਹ ਛੁੱਟਦਾ ਨਹੀਂ। ਇਸੇ ਪ੍ਰਕਾਰ ਸਤਿਗੁਰੂ ਸਾਨੂੰ ਸਮਝਾਉਂਦੇ ਨੇ ਕਿ ਭਾਈ ਬਾਣੀ ਪੜ੍ਹਨ ਲਈ ਆਪਣੇ ਮਨ ਨੂੰ ਕਰੜਾ ਕਰੋ, ਇਹਨੂੰ ਰੋਕੋ, ਇਹਨੂੰ ਫੜ ਫੜ ਕੇ ਲੈ ਕੇ ਆਓ ਕਿ ਬਾਣੀ ਪੜ੍ਹਨੀ ਹੈ, ਨਾਮ ਜਪਣਾ। ਤੁਸੀਂ ਖਾਲਸਾ ਜੀ ਰੋਜ਼ ਦਾ ਆਪਣਾ ਟਾਈਮ ਟੇਬਲ ਬਣਾ ਲਓ। ਕਈ ਏਡੇ ਸੁਚੇਤ ਨੇ ਬੰਦੇ, ਪੜ੍ਹੇ ਲਿਖੇ, ਉਹਨਾਂ ਨੇ ਕਾਪੀਆਂ ਉੱਪਰ ਪੂਰਾ ਪੂਰਾ ਟਾਈਮ ਲਿਖਿਆ ਹੁੰਦਾ। ਮੈਂ ਕਈ ਬੰਦੇ ਆਪਣੀ ਅੱਖਾਂ ਨਾਲ ਵੇਖੇ ਨੇ, ਤੇ ਉਹ ਆਪਣੀ ਡਾਇਰੀ ਕੱਢ ਕੇ ਵੇਂਹਦੇ ਆ ਕਿ ਮੈਂ 6 ਤੋਂ 7 ਕੀ ਕਰਨਾ ਹੈ, 7 ਤੋਂ 7:30 ਕੀ ਕਰਨਾ ਹੈ, 7:30 ਤੋਂ ਫਿਰ 8-9 ਵਜੇ ਤੱਕ ਕੀ ਕਰਨਾ ਹੈ, ਫਿਰ 10-11 ਵਜੇ ਕੀ ਕਰਨਾ ਹੈ। ਤੇ ਉਹ ਬੰਦਿਆਂ ਨੂੰ ਇਹ ਤੱਕ ਸੋਝੀ ਨਹੀਂ ਆਉਂਦੀ ਵੀ ਉਹ ਇਹ ਲਿਖ ਲੈਣ ਕਿ ਭਾਈ ਮੈਂ 15 ਮਿੰਟ ਨਾਮ ਵੀ ਜਪਣਾ। ਉਹਨਾਂ ਦੀ ਕਿਸੇ ਡਾਇਰੀ ਵਿੱਚ ਇਹ ਨਾਮ ਨਹੀਂ ਆਉਂਦਾ ਮੈਂ ਗੁਰੂ ਘਰ ਵੀ ਜਾਣਾ, ਮੈਂ ਸੇਵਾ ਵੀ ਕਰਨੀ। ਤੁਸੀਂ ਟਾਈਮ ਟੇਬਲ ਬਣਾਓ। ਹੁਣ ਕਈ ਖਾਲਸਾ ਜੀ ਡਾਕਟਰਾਂ ਨੂੰ ਪੈਸੇ ਫੂਕਦੇ ਡਾਈਟ ਪਲਾਨ ਲੈਣ ਦਾ, ਉਹ ਜਾਂਦੇ ਉੱਥੋਂ ਡਾਈਟ ਪਲਾਨ ਲੈ ਕੇ ਆਉਂਦੇ ਆ ਤੇ ਉਸ ਹਿਸਾਬ ਨਾਲ ਪਲੈਨਿੰਗ ਕਰਕੇ ਉਹ ਖਾਂਦੇ ਪੀਂਦੇ ਸਾਰਾ ਕੁਛ। ਤੇ ਇਹਨਾਂ ਬੰਦਿਆਂ ਨੂੰ ਤੇ ਮਹਾਰਾਜ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਜਦੋਂ ਤੁਸੀਂ ਬਹੁਤਾ ਖਾਓਗੇ ਮਨ ਵਿੱਚ ਵਿਕਾਰ ਫੁਰਨਗੇ ਤੇ ਤਨ ਨੂੰ ਪੀੜ ਹੋਵੇਗੀ, ਦੁੱਖ ਲੱਗੇਗਾ, ਰੋਗ ਲੱਗੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਹਰ ਇੱਕ ਚੀਜ਼ ਦਾ ਖਾਲਸਾ ਜੀ ਦੱਸਿਆ ਕਿ ਸੁੱਖ ਨਹੀਂ ਹੈ ਨਾਮ ਤੋਂ ਬਿਨਾਂ। ਕਦੇ ਵੀ ਗੁਰੂ ਮਹਾਰਾਜ ਦਾ ਨਾਮ ਜਪਣ ਤੋਂ ਬਿਨਾਂ ਬੰਦਾ ਸੁੱਖ ਨਹੀਂ ਜੇ ਭੋਗ ਸਕਦਾ। ਜਿਹੜਾ ਸੁੱਖ ਬੰਦੇ ਨੂੰ ਸੁੱਖ ਲੱਗਦਾ ਹੈ ਉਹ ਸੁੱਖ ਨਹੀਂ ਹੈ। ਪੈਸੇ ਚਾਰ ਜੇਬ ਵਿੱਚ ਨੇ ਤੇ ਬੰਦੇ ਨੂੰ ਇਹ ਆ ਕਿ ਮੇਰੇ ਕੋਲ ਪੈਸੇ ਆ, ਮੈਂ ਤੇ ਜੋ ਮਰਜ਼ੀ ਕਰ ਸਕਦਾ, ਉਹ ਸੁੱਖ ਨਹੀਂ ਹੈ।
ਜੇ ਦੇਹ ਚੰਗੀ ਹੈ ਤੇ ਖਾਲਸਾ ਜੀ ਬੰਦਾ ਕਵੇ ਮੈਂ ਤਾਂ ਤਗੜਾ ਹੀ ਬਣਾ, ਜੇ ਨਾਮ ਪੱਲੇ ਨਹੀਂ ਤੇ ਸੁੱਖ ਨਹੀਂ ਹੈ, ਕਿਉਂਕਿ ਦੇਹੀ ਨੂੰ ਰੋਗ ਲੱਗਣ ਲੱਗਿਆ ਇੱਕ ਸਕਿੰਟ ਲੱਗਦਾ ਹੈ। ਉਹ ਪਰਮੇਸ਼ਰ ਅਕਾਲ ਪੁਰਖ ਦੇ ਹੱਥ ਸਾਰੀ ਡੋਰ ਹੈ, ਉਹ ਜੋ ਮਰਜ਼ੀ ਕਰ ਸਕਦਾ। ਸੋ ਸਤਿਗੁਰਾਂ ਦੇ ਦਰ ਤੇ ਆਈਏ, ਸਤਿਗੁਰਾਂ ਦੇ ਚਰਨਾਂ ਕਮਲਾਂ ਨਾਲ ਜੁੜੀਏ, ਮਹਾਰਾਜ ਜੀਆਂ ਨਾਲ ਪ੍ਰੀਤ ਕਰੀਏ, ਫਿਰ ਖਾਲਸਾ ਜੀ ਕੁਛ ਪ੍ਰਾਪਤੀ ਹੈ, ਨਹੀਂ ਤੇ ਕੋਈ ਪ੍ਰਾਪਤੀ ਨਹੀਂ। ਨਾਮ ਜਪੀਏ, ਸਤਿਗੁਰਾਂ ਦੇ ਚਰਨੀ ਲੱਗੀਏ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਦੀ ਕਿਰਪਾ ਸਦਕਾ ਜੋ ਆਈ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ ਦੀ ਮਿਹਰ ਸਦਕਾ ਜੋ ਖਾਲਸਾ ਜੀ ਹੱਡ ਬੀਤੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਆਈ ਹੈ, ਤੇ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਵਿੱਚ ਬੈਠ ਕੇ ਹੀ ਖਾਲਸਾ ਜੀ ਸੁਣਾਉਣੀ ਹੈ, ਤੇ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਵਿੱਚ ਬੈਠ ਕੇ ਧਿਆਨ ਧਰ ਕੇ ਹੀ ਆਪਾਂ ਸਰਵਣ ਕਰੀਏ ਤਾਂ ਜੋ ਸਾਨੂੰ ਸੁੱਖ ਪ੍ਰਾਪਤ ਹੋਵੇ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦੀ ਬਾਂਹ ਫੜੀ। ਉਹ ਵੀਰ ਕਹਿੰਦਾ ਕਿ ਮੇਰਾ ਮਾਂ ਪਿਓ ਛੋਟੇ ਹੁੰਦਿਆਂ ਗੁਜ਼ਰ ਗਿਆ ਸੀ ਤੇ ਇੱਕ ਮੇਰਾ ਵੱਡਾ ਭਰਾ ਸੀ, ਅਸੀਂ ਦੋਵੇਂ ਘਰ ਵਿੱਚ ਸਾਂ, ਮੈਨੂੰ ਵੱਡੇ ਭਰਾ ਨੇ ਹੀ ਪਾਲਿਆ। ਤੇ ਵੱਡਾ ਭਰਾ ਵੀ ਜਦੋਂ ਮੈਂ ਕਹਿੰਦਾ 15 ਕੁ ਸਾਲਾਂ ਦਾ ਹੋਇਆ ਤੇ ਮੇਰੇ ਵੱਡੇ ਭਰਾ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਹਦੀ ਵੀ ਮੌਤ ਹੋ ਗਈ ਸੀ। ਤੇ ਘਰ ਵਿੱਚ ਜਿਹੜਾ ਪੈਸਾ ਸੀ ਉਹੀ ਕਮਾਉਂਦਾ ਸੀ ਮੈਂ, ਤੇ ਸਕੂਲ ਜਾਂਦਾ ਸਾਂ, ਉਹ ਤੋਂ ਬਾਅਦ ਹਟ ਕੇ ਤੇ ਮੈਂ ਨਾਲ ਨਾਲ ਪਲੱਸ 2 ਕੀਤੀ। ਤੇ ਨਾਲ ਨਾਲ ਵੀਰ ਕਹਿੰਦਾ ਵੀ ਮੈਂ ਨਾ ਇੱਕ ਸਾਡੇ ਪਿੰਡ ਤੋਂ ਥੋੜ੍ਹਾ ਜਿਹਾ ਦੂਰ ਗੁਰਮੁਖ ਸਨ, ਉਹ ਅੰਮ੍ਰਿਤਧਾਰੀ ਸਿੰਘ ਸਨ, ਤੇ ਉਹਨਾਂ ਦਾ ਮੈਡੀਕਲ ਸਟੋਰ ਸੀ, ਮੈਂ ਉੱਥੇ ਲੱਗ ਗਿਆ। ਤੇ ਮੈਂ ਉੱਥੇ ਉਹਨਾਂ ਦੇ ਕੋਲੇ ਕੰਮ ਸਿੱਖਣ ਲੱਗ ਪਿਆ। ਹੌਲੀ ਹੌਲੀ ਕਰਦਿਆਂ 2 ਸਾਲ, 4 ਸਾਲ, 5 ਸਾਲ, ਇੱਦਾਂ 8 ਕੁ ਸਾਲ ਮੈਂ ਉਹਨਾਂ ਨਾਲ ਲਾਏ। ਤੇ ਉਹ ਵੀਰ ਕਹਿੰਦਾ ਕਿ ਮੇਰੇ ਮਨ ਵਿੱਚ ਹਮੇਸ਼ਾ ਹੀ ਸੀ ਵੀ ਮੇਰਾ ਕੁਛ ਨਹੀਂ ਬਣਨਾ, ਵੀ ਮੈਂ ਇੱਦਾਂ ਹੀ ਰਹਿ ਜਾਣਾ, ਮੈਨੂੰ ਕਿਹਨੇ ਕਿਸੇ ਨੇ ਕੁੜੀ ਦੇਣੀ ਹੈ ਤੇ ਮੈਂ ਕਿੱਥੇ ਆਪਣਾ ਪਰਿਵਾਰ ਨਾਲ ਰਹੂੰਗਾ, ਕੀ ਕਰੂੰਗਾ। ਤੇ ਮੈਂ ਕਹਿੰਦਾ ਮੇਰੇ ਮਨ ਵਿੱਚ ਝੋਰਾ ਹੀ ਲੱਗਾ ਰਹਿਣਾ। ਤੇ ਕਹਿੰਦਾ ਇੰਨਾ ਕੁ ਝੋਰਾ ਲੱਗ ਗਿਆ ਕਿ ਮੈਂ ਨਾ ਡਿਪਰੈਸ਼ਨ 'ਚ ਜਾਣ ਲੱਗ ਪਿਆ, ਜੇ ਇੱਕ ਪਾਸੇ ਵੇਖਣ ਡਿਆ ਤੇ ਵੇਖੀ ਜਾਣਾ। ਇੱਕ ਦਿਨ ਉਹ ਗੁਰਮੁਖ ਪਿਆਰੇ ਜਿਹੜੇ ਵੀਰ ਜੀ ਸਨ, ਤੇ ਉਹ ਅੰਕਲ ਮੈਨੂੰ ਬੜਾ ਪ੍ਰੇਮ ਕਰਦੇ ਸੀ ਆਪਣੇ ਬੱਚਿਆਂ ਵਾਂਗੂ। ਉਹਨਾਂ ਨੇ ਮੈਨੂੰ ਪੈਸੇ ਵੀ ਦੇਣੇ, ਖਾਣ ਪੀਣ ਨੂੰ ਵੀ ਦੇਣਾ, ਰੋਟੀ ਉਹਨਾਂ ਨੇ ਮੇਰੀ ਲੈ ਕੇ ਆਉਣੀ, ਮੈਂ ਉੱਥੇ ਦੁਕਾਨ 'ਤੇ ਹੀ ਰੋਟੀ ਖਾਣੀ। ਤੇ ਇੱਦਾਂ ਮਹਾਰਾਜ ਦੀ ਕਿਰਪਾ ਨਾਲ ਬਹੁਤ ਉਹਨਾਂ ਨਾਲ ਬਣਿਆ ਸੀ। ਤੇ ਉਹ ਹਰ ਐਤਵਾਰ ਉਹ ਨਹੀਂ ਸੀ ਆਉਂਦੇ, ਹਰ ਐਤਵਾਰ ਫਿਰ ਮੈਂ ਰਹਿਣ ਲੱਗ ਪਿਆ ਸੀ ਜਦੋਂ ਮੈਨੂੰ ਸਾਰਾ ਕੰਮ ਆ ਗਿਆ। ਤੇ ਮੈਂ ਆਪਣੀ ਪੜ੍ਹਾਈ ਵੀ ਕੀਤੀ, BA ਜਿਹੜੀ ਖਾਲਸਾ ਜੀ ਪ੍ਰਾਈਵੇਟ, ਉਹਨਾਂ ਕਹਿੰਦਾ ਮੈਂ ਪੇਪਰ ਦਿੱਤੇ, ਪੜ੍ਹਿਆ ਲਿਖਿਆ ਹੈ ਮੁੰਡਾ। ਤੇ ਕਹਿੰਦਾ ਵੀ ਉਹਨਾਂ ਐਤਵਾਰ ਜਾਂਦੇ ਹੁੰਦੇ ਸੀ ਤੇ ਮੈਂ ਉਹਨਾਂ ਨੂੰ ਪੁੱਛਣਾ, ਅੰਕਲ ਜੀ ਤੁਸੀਂ ਕਿੱਥੇ ਜਾਂਦੇ ਆ? ਤੇ ਉਹ ਕਹਿੰਦੇ ਪੁੱਤ ਮੈਂ ਸਭ ਤੋਂ ਵੱਡੇ ਡਾਕਟਰ ਕੋਲ ਜਾਂਦਾ, ਵੀ ਧੰਨ ਬਾਬਾ ਦੀਪ ਸਿੰਘ ਸਾਹਿਬ ਕੋਲ ਮੈਂ ਜਾਂਦਾ, ਉੱਥੇ ਮੈਂ ਸਾਰਾ ਦਿਨ ਸੇਵਾ ਕਰਦਾ ਤੇ ਇਸ ਕਰਕੇ ਮੈਂ ਐਤਵਾਰ ਨਹੀਂ ਆਉਂਦਾ। ਤੇ ਉਹ ਮੈਨੂੰ ਕਹਿਣ ਲੱਗੇ ਵੀ ਤੂੰ ਵੀ ਚੱਲਿਆ ਕਰ, ਆਪਾਂ ਦੁਕਾਨ ਵਧਾ ਦਿਆ ਕਰਾਂਗੇ, ਤੂੰ ਮੇਰੇ ਨਾਲ ਚੱਲਿਆ ਕਰ, ਕੀ ਪਤਾ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਕਰਮ ਮੇਟ ਦੇਣ, ਤੇਰਾ ਸਮਾਂ ਚੰਗਾ ਆ ਜਾਵੇ, ਤੇਰਾ ਘਰ ਪਰਿਵਾਰ ਬਣ ਜਾਵੇ, ਤੂੰ ਵੀ ਚੱਲ। ਕਹਿੰਦਾ ਮੈਂ ਨਾ ਨੁੱਕਰ ਪਹਿਲਾਂ ਕਰਦਾ ਰਿਹਾ, ਉਸ ਤੋਂ ਬਾਅਦ ਚਲੋ ਮੇਰਾ ਵੀ ਮਨ ਆਇਆ ਵੀ ਚਲੋ ਅੰਕਲ ਜੀ ਕਹਿੰਦੇ ਆ ਮੈਂ ਚੱਲ ਜਾਵਾਂ, ਵੀ ਮੈਨੂੰ ਬੱਚਿਆਂ ਵਾਂਗੂ ਰੱਖਦੇ ਆ। ਤੇ ਮਹਾਰਾਜ ਦੀ ਕਿਰਪਾ ਵਰਤੀ ਤੇ ਅਸੀਂ ਜਾਣ ਲੱਗ ਪਏ, ਮੈਂ ਤੇ ਅੰਕਲ ਦੋਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ। ਉੱਥੇ ਜਾ ਕੇ ਉਹਨਾਂ ਨੇ ਭਾਂਡਿਆਂ ਦੀ ਸੇਵਾ ਕਰਨੀ, ਹੋਰ ਕਈ ਪ੍ਰਕਾਰ ਦੀ ਸੇਵਾ, ਫਿਰ ਬਾਣੀ ਪੜ੍ਹਨੀ ਉੱਥੇ ਬਹਿ ਕੇ। ਇੱਦਾਂ ਉਹ ਵੀਰ ਜੀ ਕਹਿੰਦਾ ਵੀ ਇੱਦਾਂ ਮਹਾਰਾਜ ਦੀ ਕਿਰਪਾ ਨਾਲ ਮੈਂ ਵੀ ਉਹਨਾਂ ਦੇ ਨਾਲ ਸੰਗ ਬਣ ਗਿਆ ਮੇਰਾ। ਇਹ ਖਾਲਸਾ ਜੀ ਪੁਰਾਣੀ ਹੱਡ ਬੀਤੀ ਹੈ, ਪੁਰਾਣੇ ਹੁਣ ਦੀ ਨਵੀਂ ਨਹੀਂ ਹੈ, ਕੁਝ 4-5 ਸਾਲ ਕਰੋਨਾ ਤੋਂ ਪਹਿਲਾਂ ਦੀ ਗੱਲ ਹੈ। ਤੇ ਉਹ ਵੀਰ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਇੱਦਾਂ ਜਾਣ ਲੱਗ ਪਿਆ, ਮੈਨੂੰ ਨਹੀਂ ਸੀ ਪਤਾ ਵੀ ਉੱਥੋਂ ਮੇਰੀ ਜ਼ਿੰਦਗੀ ਜਿਹੜੀ ਕਿਸਮਤ ਜਿਹੜੀ ਬਦਲ ਜਾਣੀ, ਮੇਰੇ ਜਿਹੜੇ ਪੁੱਠੇ ਹੋਏ ਲੇਖ ਸਿੱਧੇ ਹੋ ਜਾਣੇ, ਵੀ ਮਹਾਰਾਜ ਨੇ ਮੇਰੇ ਤੇ ਕਿਰਪਾ ਕਰ ਦੇਣੀ। ਵੀਰ ਕਹਿੰਦਾ ਵੀ ਅਸੀਂ ਹਰ ਐਤਵਾਰ ਜਾਣਾ, ਮੈਨੂੰ ਅੰਕਲ ਜੀ ਨੇ ਬੜਾ ਕੁਝ ਸਿਖਾਉਣਾ ਕਿ ਮਹਾਰਾਜ ਜੀਆਂ ਨੇ ਇੱਦਾਂ ਕੀਤਾ, ਬਾਬਾ ਦੀਪ ਸਿੰਘ ਸਾਹਿਬ ਨੇ ਇੱਦਾਂ ਜੰਗ ਲੜੀ, ਇੱਦਾਂ ਸ਼ਹੀਦ ਹੋਏ, ਇੱਦਾਂ ਸਭ ਕੁਛ। ਤੇ ਮੈਨੂੰ ਆਨੰਦ ਆਉਣ ਲੱਗ ਪਿਆ, ਗੁਰਮਤਿ ਸਿੱਖਿਆ ਜਿਹੜੀ ਉਹ ਮਨ ਵਿੱਚ ਪਕੜ ਕਰਨ ਲੱਗ ਪਈ, ਕਿਉਂਕਿ ਸੰਗ ਖਾਲਸਾ ਜੀ ਬੰਦੇ ਨੂੰ ਹਮੇਸ਼ਾ ਤਾਰਦਾ, ਸੰਗਤ ਬੰਦੇ ਨੂੰ ਸਦਾ ਹੀ ਤਾਰਦੀ ਹੈ। ਜੇ ਕੋਈ ਸੰਗਤ ਕਰ ਜੇ ਨਾ ਗੁਰਸਿੱਖਾਂ ਦੀ, ਗੁਰਮੁਖਾਂ ਦੀ, ਤੇ ਮਹਾਰਾਜ ਦੀ ਕਿਰਪਾ ਜ਼ਰੂਰ ਵਰਤਦੀ ਹੈ, ਕਦੇ ਇੱਦਾਂ ਨਹੀਂ ਹੁੰਦਾ ਕਿ ਉਹਨੂੰ ਸੁੱਖ ਨਾ ਪ੍ਰਾਪਤ ਹੋਵੇ। ਉਹ ਵੀਰ ਕਹਿੰਦਾ ਮੈਂ ਅੰਕਲ ਜੀ ਵੱਲ ਵੇਖ ਵੇਖ ਕੇ ਹੌਲੀ ਹੌਲੀ ਦਾੜ੍ਹੀ ਕੇਸ ਰੱਖਣ ਲੱਗ ਪਿਆ, ਅੰਮ੍ਰਿਤਧਾਰੀ ਹੋਣ ਨੂੰ ਮਨ ਬਣਾ ਲਿਆ, ਪਰ ਅੰਮ੍ਰਿਤਧਾਰੀ ਹੋਇਆ ਨਹੀਂ, ਕੇਸਾ ਦਾੜ੍ਹੀ ਰੱਖ ਲਈ। ਘਰ ਵਿੱਚ ਜਾ ਕੇ ਮਹਾਰਾਜ ਜੀਆਂ ਦਾ ਇਤਿਹਾਸ ਪੜ੍ਹਨਾ, ਬਾਣੀ ਪੜ੍ਹਨੀ, ਸਹਿਜ ਪਾਠ ਕਰਨ ਲੱਗ ਪਿਆ। ਜਿੱਥੋਂ ਕਿਤੇ ਨਹੀਂ ਪਤਾ ਲੱਗਣਾ, ਸੁਣ ਸੁਣ ਕੇ ਮਹਾਰਾਜ ਦੀ ਕਿਰਪਾ ਨਾਲ ਬਾਣੀ ਸ਼ੁੱਧ ਹੋ ਗਈ, ਪਾਠ ਕਰਨ ਲੱਗ ਪਿਆ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਰਹੇ, 3 3.5 ਸਾਲ ਗਏ। ਤੇ ਉਹ ਤੋਂ ਬਾਅਦ ਅੰਕਲ ਦੇ 2 ਬੇਟੇ ਸੀ, ਇੱਕ ਬੇਟੀ ਸੀ। ਮਹਾਰਾਜ ਦੀ ਕਿਰਪਾ ਹੋਈ, ਉਹ ਦੋਵੇਂ ਬੇਟੇ ਜਿਹੜੇ ਬਾਹਰ ਚਲੇ ਗਏ, ਦੋਵੇਂ ਬੇਟਿਆਂ ਦਾ ਅਮਰੀਕਾ ਦਾ ਬਣ ਗਿਆ, ਉਹ ਬਾਹਰ ਚਲੇ ਗਏ। ਤੇ ਮਹਾਰਾਜ ਦੀ ਕਿਰਪਾ ਸਦਕਾ ਹੁਣ ਘਰ ਪਰਿਵਾਰ ਦਾ, ਇਹਨਾਂ ਅੰਕਲ ਦਾ ਕੰਮ ਵੀ ਸਾਰਾ ਮੈਂ ਹੀ ਕਰਦਾ ਸਾਂ। ਘਰ 'ਚ ਜਿਹੜਾ ਕੋਈ ਕੰਮ ਹੋਣਾ ਜਾਂ ਕੋਈ ਕਿਸੇ ਪ੍ਰਕਾਰ ਵੀ, ਮੇਰਾ ਪਰਿਵਾਰ ਸੀ ਇਹ। ਕਹਿੰਦੇ ਇੱਦਾਂ ਮਹਾਰਾਜ ਦੀ ਕਿਰਪਾ ਹੋਣ ਲੱਗ ਪਈ ਸਤਿਗੁਰਾਂ ਦੀ। ਤੇ ਮੈਨੂੰ ਨਾ ਅੰਕਲ ਜੀ ਇੱਕ ਦਿਨ ਕਹਿੰਦੇ ਵੀ ਪੁੱਤ ਮੈਂ ਤੇ ਹੁਣ ਸਰੀਰ ਮੇਰਾ ਢਿੱਲਾ ਹੋ ਗਿਆ, ਤੇ ਆਪਾਂ ਇੱਦਾਂ ਕਰੀਏ, ਮੈਡੀਕਲ ਵੀ ਆਪਣਾ ਕੋਈ ਬਹੁਤਾ ਨਹੀਂ ਚੱਲਦਾ, ਵੀ ਇੰਨੇ ਸਮੇਂ ਤੋਂ ਹੁਣ ਲਾਗੇ ਵੀ ਆਸੇ-ਪਾਸੇ ਖੁੱਲ੍ਹ ਗਏ। ਤੇ ਆਪਾਂ ਕਹਿੰਦਾ ਮੇਰਾ ਮਨ ਡਰ ਗਿਆ ਵੀ ਮੈਨੂੰ ਇੱਥੋਂ ਦੇ ਪੈਸੇ ਮਿਲਦੇ ਆ ਤੇ ਮੈਂ ਕੀ ਕਰੂੰਗਾ ਬਾਅਦ 'ਚ, ਹੋਰ ਕਿੱਥੇ ਕੰਮ ਕਰੂੰਗਾ। ਤੇ ਉਹ ਵੀਰ ਕਹਿੰਦਾ ਵੀ ਮੈਂ ਉਹਨਾਂ ਨੂੰ ਕਿਹਾ ਵੀ ਹੁਣ ਕੀ ਕਰੀਏ, ਤੇ ਉਹਨਾਂ ਨੇ ਮੇਰੇ ਨਾਲ ਸਿਰਫ ਗੱਲ ਕੀਤੀ, ਕਹਿੰਦੇ ਮੈਂ ਗੱਲ ਹੀ ਕੀਤੀ ਆ, ਆਪਾਂ ਕਿਹੜਾ ਛੱਡਣ ਲੱਗੇ ਆ, ਮੈਂ ਤੇਰੇ ਨਾਲ ਸਿਰਫ ਗੱਲ ਹੀ ਕੀਤੀ ਹੈ, ਤੂੰ ਫਿਕਰ ਨਾ ਕਰ, ਮਹਾਰਾਜ ਜ਼ਰੂਰ ਕਿਰਪਾ ਕਰਨਗੇ, ਆਪਾਂ ਬਾਬਾ ਦੀਪ ਸਿੰਘ ਸਾਹਿਬ ਦੇ ਹੁਣ ਤੇਰੇ ਵਾਸਤੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ। ਕਹਿੰਦੇ ਅੰਕਲ ਜੀ ਨੇ ਮੇਰੇ ਵੱਲੋਂ ਅਰਦਾਸ ਕਰਨੀ ਕਿ ਬਾਬਾ ਜੀ ਕਿਰਪਾ ਕਰੋ ਵੀ ਇਹ ਵੀ ਭੁਜੰਗੀ ਆਪਣਾ, ਇੱਥੇ ਵੀ ਕਿਰਪਾ ਕਰੋ, ਇਹ ਵੀ ਸੈੱਟ ਹੋਵੇ। ਤੇ ਉਹ ਵੀਰ ਕਹਿੰਦਾ ਕਿ ਮੈਡੀਕਲ ਦਾ ਮੈਨੂੰ ਸਾਰੀ ਨੌਲੇਜ ਸੀ, ਮੈਂ ਪੜ੍ਹਿਆ ਲਿਖਿਆ ਸਾਂ, ਦਵਾਈਆਂ ਵਗੈਰਾ ਬਾਰੇ ਹੋਰ ਵੀ ਕਈ ਕੁਛ ਸਭ ਕੁਛ ਮੈਨੂੰ ਪਤਾ ਲੱਗ ਗਿਆ। ਕਹਿੰਦੇ ਮੈਨੂੰ ਅੰਕਲ ਨੇ ਕਿਹਾ ਵੀ ਇੱਦਾਂ ਕਰ, ਤੈਨੂੰ ਅਸੀਂ ਮੈਡੀਕਲ ਖੋਲ੍ਹ ਦਿੰਦੇ ਹਾਂ, ਕਿਸੇ ਹੋਰ ਨਗਰ ਖੋਲ੍ਹ ਦਿੰਦੇ ਹਾਂ, ਇੱਥੇ ਤੇ ਆਪਣਾ ਚੱਲਦਾ ਬਹੁਤ ਘੱਟ ਆ, ਤੈਨੂੰ ਹੋਰ ਕਿਤੇ ਖੋਲ੍ਹ ਦਿੰਦੇ ਹਾਂ, ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਐਤਵਾਰ, ਹਰ ਐਤਵਾਰ ਛੁੱਟੀ ਕਰਕੇ ਜਾਣਾ ਤੇ ਆਪੇ ਮਹਾਰਾਜ ਕਿਰਪਾ ਕਰਨਗੇ। ਸੱਚੇ ਪਾਤਸ਼ਾਹ ਦੀ ਰਹਿਮਤ ਨਾਲ ਅੰਕਲ ਦੇ ਬੱਚੇ ਬਾਹਰੋਂ ਪੈਸੇ ਭੇਜਣ ਲੱਗ ਪਏ ਤੇ ਉਹਨਾਂ ਨੇ ਮਹਾਰਾਜ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਮੈਨੂੰ ਹੋਰ ਕਿਸੇ ਪਿੰਡ ਮੈਡੀਕਲ ਖੋਲ੍ਹ ਦਿੱਤਾ, ਨਾਲ ਉੱਥੇ ਲੈਬ ਖੋਲ੍ਹ ਦਿੱਤੀ ਤੇ ਮਹਾਰਾਜ ਦੀ ਕਿਰਪਾ ਸਦਕਾ, ਸੱਚੇ ਪਾਤਸ਼ਾਹ ਦੀ ਦਇਆ ਸਦਕਾ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਦੇ ਸਦਕਾ, ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਸੇਵਾ ਕਰਨ ਦੇ ਸਦਕਾ ਇੰਨਾ ਕੁਝ ਪ੍ਰਾਪਤ ਹੋਇਆ। ਉਹ ਵੀਰ ਕਹਿੰਦਾ ਮੇਰਾ ਮੈਡੀਕਲ ਚੱਲਣ ਲੱਗ ਪਿਆ, ਸਾਰਾ ਕੁਝ ਵਧੀਆ ਹੋ ਗਿਆ। ਲਾਗੇ ਬੰਨੇ ਕੋਈ ਲੈਬ ਨਹੀਂ ਸੀ, ਸਾਰੇ ਲੋਕ ਉੱਥੇ ਟੈਸਟ ਕਰਾਉਣ ਆਉਣ ਲੱਗ ਪਏ। ਦੋ ਮੁੰਡੇ ਮੈਂ ਨਾਲ ਰੱਖੇ, ਅੰਕਲ ਨੇ ਕਈ ਵਾਰ ਆਉਣਾ, ਅੰਕਲ ਦੇ ਵੀ ਕੋਈ ਕੋਈ ਬੰਦਾ ਆਉਣਾ, ਉਹਨੇ ਮੇਰੇ ਕੋਲ ਭੇਜ ਦੇਣਾ ਵੀ ਉੱਥੋਂ ਮੈਡੀਕਲ ਕਰਾ ਕੇ ਆਓ ਤੇ ਉੱਥੋਂ ਟੈਸਟ ਕਰਾ ਕੇ ਆਓ। ਐਵੇਂ ਮਹਾਰਾਜ ਦੀ ਕਿਰਪਾ ਸਦਕਾ ਸੱਚੇ ਪਾਤਸ਼ਾਹ ਦੀ ਦਇਆ ਹੋਈ। ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਹ ਮੰਗਣ ਲੱਗ ਪਿਆ ਹਰ ਐਤਵਾਰ ਕਿ ਮਹਾਰਾਜ ਕਿਰਪਾ ਕਰੋ ਮੇਰਾ ਪਰਿਵਾਰ ਵੀ ਵਸੇ, ਮਹਾਰਾਜ ਮੇਰਾ ਆਪਣਾ ਪਰਿਵਾਰ ਵੀ ਵਸੇ। ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਅੰਕਲ ਨੇ ਆਪਣੇ ਪਰਿਵਾਰ ਦੇ ਵਿੱਚੋਂ, ਆਪਣੀ ਘਰਵਾਲੀ ਦੇ ਪਰਿਵਾਰ ਦੇ ਵਿੱਚੋਂ ਕੋਈ ਕੁੜੀ ਸੀ, ਉਹਦੇ ਨਾਲ ਮਹਾਰਾਜ ਦੀ ਕਿਰਪਾ ਨਾਲ ਕਹਿੰਦਾ ਮੇਰਾ ਆਨੰਦ ਕਾਰਜ ਕਰਵਾਇਆ ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਆਪਣੇ ਘਰ ਬੈਠਾ। ਗੁਰੂ ਸਾਹਿਬ ਦੀ ਕਿਰਪਾ ਨਾਲ ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਮੇਰੇ ਤੇ ਵਰਤੀ, ਅਸੀਂ ਦੋਹਾਂ ਜੀਆਂ ਨੇ ਅੰਮ੍ਰਿਤ ਛਕਿਆ। ਤੇ ਜਿਸ ਦਿਨ ਕਹਿੰਦਾ ਅਸੀਂ ਅੰਮ੍ਰਿਤ ਛਕਿਆ ਸੀ, ਉਸ ਦਿਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਸਾਡਾ ਕੰਮ ਦੁੱਗਣਾ ਹੋਣ ਲੱਗ ਪਿਆ। ਸੋ ਖਾਲਸਾ ਜੀ, ਭਰੋਸੇ ਦੀ ਗੱਲ ਹੈ। ਉਹ ਵੀਰ ਕਹਿੰਦਾ ਕਿ ਮੈਨੂੰ ਜੋ ਕੁਝ ਮਿਲਿਆ ਮੇਰੇ ਵਾਸਤੇ ਮਹਾਰਾਜ ਨੇ ਉਹ ਅੰਕਲ ਜੀ ਰੱਬ ਬਣਾ ਕੇ ਭੇਜੇ। ਫਿਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਨਾਲ ਉਹਨਾਂ ਨੇ ਮੈਨੂੰ ਜੋੜਤਾ ਤੇ ਉੱਥੋਂ ਸ਼ਹੀਦਾਂ ਦੇ ਦਰਾਂ ਤੋਂ ਮੈਨੂੰ ਬਹੁਤ ਕੁਝ ਪ੍ਰਾਪਤ ਹੋਇਆ। ਫਿਰ ਉਹ ਕਹਿੰਦਾ ਕਿ ਇੰਨਾ ਕੁ ਮਹਾਰਾਜ ਦੀ ਕਿਰਪਾ ਨਾਲ ਸੁੱਖ ਪ੍ਰਾਪਤ ਹੋਇਆ, ਮੇਰੀ ਘਰ ਵਾਲੀ ਬਹੁਤ ਬਿਮਾਰ ਹੋ ਗਈ, ਬੜੇ ਉਹਦੇ ਟੈਸਟ ਮੈਂ ਖੁਦ ਸਾਰੀ ਨੌਲੇਜ ਸੀ, ਚੰਗਿਆਂ ਚੰਗਿਆਂ ਡਾਕਟਰਾਂ ਕੋਲ ਵੀ ਲੈ ਕੇ ਗਏ ਤੇ ਪਰ ਉਹਦਾ ਕੋਈ ਪੇਟ ਦੇ ਵਿੱਚੋਂ ਦਰਦ ਨਹੀਂ ਸੀ ਹਟਦੀ। ਸਾਰੇ ਟੈਸਟ ਕਰਾਏ, ਕੁਛ ਨਹੀਂ ਸੀ ਆਉਂਦਾ ਤੇ ਬਹੁਤ ਉਹਦੇ ਦਰਦ ਰਾਤ ਨੂੰ ਹੋਣੀ, ਕਈ ਵਾਰ ਉਹਨੇ ਤੜਫਣਾ, ਅਸੀਂ ਸੋਚਣਾ ਵੀ ਜਾਂ ਤੇ ਇਹਨੂੰ ਪਿੱਤੇ ਦੀ ਦਰਦ ਹੁੰਦੀ ਹੈ ਜਾਂ ਪੱਥਰੀ ਦੀ ਹੁੰਦੀ ਹੈ, ਪਰ ਇਦਾਂ ਦਾ ਕੁਝ ਵੀ ਨਹੀਂ ਸੀ, ਸਕੈਨ 'ਚ ਕੁਝ ਨਹੀਂ ਸੀ ਆਉਂਦਾ। ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸ਼ਹੀਦੀ ਦੇਗ ਕਹਿੰਦਾ ਉਦੋਂ ਮੈਨੂੰ ਪਤਾ ਲੱਗਾ, ਮੈਂ ਕਰਵਾਈ ਤੇ ਮੈਂ ਆਪਣੀ ਘਰਵਾਲੀ ਨੂੰ ਕਿਹਾ ਵੀ ਤੂੰ ਨਾ ਉੱਥੇ ਪੰਜ ਐਤਵਾਰ ਸੁਖਣੇ ਆ, ਸੇਵਾ ਕਰਨੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਤੂੰ ਠੀਕ ਹੋਵੇਂਗੀ। ਕਹਿੰਦਾ ਮੈਂ ਉੱਥੇ ਇਦਾਂ ਹੀ ਅਰਦਾਸ ਕਰਕੇ ਆਇਆ ਕਿ ਮਹਾਰਾਜ ਮੇਰੀ ਘਰਵਾਲੀ ਠੀਕ ਹੋਵੇ, ਮੇਰਾ ਦਰਦ ਠੀਕ ਹੋ ਜੇ, ਮਹਾਰਾਜ ਪੰਜ ਐਤਵਾਰ ਆਪ ਜੀ ਦੇ ਦਰ ਸੇਵਾ ਕਰਨ ਆਊਗੀ। ਕਹਿੰਦਾ ਇੰਨੀ ਅਰਦਾਸ ਕੀਤੀ, ਮੈਂ ਜੋਤ 'ਚ ਘਿਓ ਪਾਇਆ ਤੇ ਘਿਓ ਲੈ ਕੇ ਘਰੇ ਆਇਆ, ਘਰਵਾਲੀ ਦੇ ਘਿਓ ਲਾਇਆ ਜਿੱਥੇ ਦਰਦ ਹੁੰਦੀ ਸੀ ਪੇਟ 'ਚ। ਐਸੀ ਮਹਾਰਾਜ ਦੀ ਦਇਆ ਹੋਈ, ਜਿਸ ਦਿਨ ਅਰਦਾਸ ਕੀਤੀ ਉਸ ਤੋਂ ਅਗਲੇ ਦਿਨ ਤੋਂ ਬਾਅਦ ਕਦੇ ਦਰਦ ਨਹੀਂ ਹੋਈ। ਤੇ ਮੇਰੀ ਘਰਵਾਲੀ ਨੇ ਫਿਰ ਪੰਜ ਚੁਪਹਿਰੇ ਸ਼ੁਕਰਾਨੇ ਦੇ ਕੱਟੇ। ਜਦੋਂ ਉਹ ਪੰਜਾਂ ਚੁਪਹਿਰਿਆਂ ਦੇ ਵਿੱਚ ਜਾਂਦੀ ਸੀ, ਚੌਥਾ ਚੁਪਹਿਰਾ ਸੀ ਤੇ ਮਹਾਰਾਜ ਦੀ ਦਇਆ ਵਰਤ ਗਈ, ਸਤਿਗੁਰ ਦੀ ਕਿਰਪਾ ਨਾਲ ਮੇਰੀ ਘਰਵਾਲੀ ਜਿਹੜੀ ਸੀ ਉਹ ਮਹਾਰਾਜ ਦੀ ਰਹਿਮਤ ਨਾਲ ਉਹਦਾ ਪਤਾ ਲੱਗ ਗਿਆ ਮਹੀਨੇ ਡੇਢ ਮਹੀਨੇ ਵਿੱਚ ਹੀ ਕਿ ਸਤਿਗੁਰ ਦੀ ਕਿਰਪਾ ਨਾਲ ਘਰ ਕੋਈ ਨਵਾਂ ਜੀ ਆਉਣ ਵਾਲਾ। ਸੋ ਇਹ ਸਾਰਾ ਕੁਝ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਵੀਰ ਕਹਿੰਦਾ ਮੈਨੂੰ ਮਿਲਿਆ। ਮੇਰਾ ਤੇ ਕੋਈ ਨਾ ਮਾਂ ਤੇ ਬਾਪ ਸੀ, ਭਰਾ ਸੀ ਉਹ ਵੀ ਪੂਰਾ ਹੋ ਗਿਆ ਸੀ ਤੇ ਕੋਈ ਬਾਂਹ ਫੜਨ ਵਾਲਾ ਸੀ, ਯਤੀਮ ਸਾਂ। ਪਰ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ ਤੇ ਕਿਰਪਾ ਕੀਤੀ, ਮੇਰੇ ਤੇ ਦਇਆ ਕੀਤੀ। ਇੱਕ ਮੈਨੂੰ ਪਰਿਵਾਰ ਬਖਸ਼ਿਆ ਉਹ ਅੰਕਲ ਜੀ ਵਾਲਾ, ਤੇ ਇੱਕ ਮੈਨੂੰ ਆਪ ਉਹਨਾਂ ਨੇ ਮਾਂ ਬਾਪ ਬਣ ਕੇ ਮੈਨੂੰ ਸਾਰਾ ਕੁਝ ਬਖਸ਼ਿਆ। ਤੇ ਉਹ ਵੀਰ ਕਹਿੰਦਾ ਵੀ ਮੇਰੀ ਇੱਕੋ ਹੀ ਬੇਨਤੀ, ਮੈਂ ਤੁਹਾਡੀਆਂ ਹੱਡ ਬੀਤੀਆਂ ਥੋੜ੍ਹੇ ਚਿਰ ਪਹਿਲਾਂ ਸੁਣੀਆਂ ਤੇ ਮੈਨੂੰ ਲੱਗਾ ਕਿ ਮੈਂ ਵੀ ਦੱਸਾਂ। ਤੇ ਉਹਨਾਂ ਨੇ ਇਹੋ ਬੇਨਤੀ ਕੀਤੀ ਕਿ ਜੇ ਭਰੋਸਾ ਹੈ ਤੇ ਖਾਲਸਾ ਜੀ ਹੁਣ ਸਾਡੇ ਤੇ ਸਾਰੇ ਪਰਿਵਾਰ ਹੈ, ਸਾਰਾ ਕੁਝ ਹੀ ਮਹਾਰਾਜ ਨੇ ਸਾਨੂੰ ਦਿੱਤਾ, ਅਸੀਂ ਫਿਰ ਵੀ ਯਕੀਨ ਨਹੀਂ ਮਹਾਰਾਜ ਤੇ ਕਰਦੇ, ਉਹ ਗਰੀਬ ਦਾ ਕੁਝ ਵੀ ਨਹੀਂ ਸੀ।
ਨਾ ਕੋਈ ਮਾਂ, ਨਾ ਕੋਈ ਪਿਓ, ਨਾ ਕੋਈ ਭੈਣ, ਨਾ ਕੋਈ ਭਾਈ, ਇਕੱਲਾ ਹੀ ਸੀ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕਿੱਡੀ ਉਹ ਤੇ ਮਿਹਰ ਕੀਤੀ। ਉਹ ਕਹਿੰਦਾ ਮੈਂ ਕਦੇ ਵੀ ਮਹਾਰਾਜ ਦੇ ਦਰ ਤੇ ਸ਼ਿਕਵਾ ਨਹੀਂ ਕੀਤਾ ਵੀ ਮੇਰੇ ਨਾਲ ਇਹ ਕਿਉਂ ਹੋਇਆ, ਤੇ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਬਹੁਤ ਦਿੱਤਾ ਤੇ ਆਪਣਾ ਪਰਿਵਾਰ ਖਾਲਸਾ ਜੀ ਉਹਦਾ ਵਸਿਆ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਹਾਰਾਜ ਬਹੁਤ ਕੁਛ ਬਖਸ਼ਦੇ। ਸਤਿਗੁਰੂ ਜੀਆਂ ਵਰਗਾ ਖਾਲਸਾ ਜੀ ਹੋਰ ਕੌਣ ਹੈ? ਮਹਾਰਾਜ ਜੀਆਂ ਦਾ ਬਿਰਦ ਹੈ, ਜਿਹੜਾ ਉਹਨਾਂ ਦੀ ਸ਼ਰਨ ਚਲ ਜਾਂਦਾ ਹੈ ਨਾ, ਉਹਨੂੰ ਸਤਿਗੁਰੂ ਜੀ ਕੰਠ ਲਾਉਂਦੇ ਨੇ, ਗਲੇ ਲਾਉਂਦੇ ਨੇ। ਸੋ ਭਾਈ ਮਹਾਰਾਜ ਕਿਰਪਾ ਕਰਨ, ਸਤਿਗੁਰਾਂ ਕੋਲੋਂ ਇਹੋ ਹੀ ਮੰਗੀਏ ਕਿ ਮਹਾਰਾਜ ਸਾਨੂੰ ਮਾਫ ਕਰ ਦਿਓ, ਸਾਡੇ ਪਿਛਲੇ ਕੀਤੇ ਕਰਮ ਪਤਾ ਨਹੀਂ ਕਿਵੇਂ ਦੇ ਨੇ, ਤੁਸੀਂ ਸੱਚੇ ਪਾਤਸ਼ਾਹ ਸਾਡੇ ਤੇ ਦਇਆ ਕਰੋ, ਸਾਨੂੰ ਸੁਮੱਤ ਬਖਸ਼ੋ, ਅਸੀਂ ਗੁਰਸਿੱਖੀ ਜੀਵਨ ਅਪਣਾਈਏ, ਨਾਮ ਬਾਣੀ ਪੜ੍ਹੀਏ, ਸਤਿਗੁਰੂ ਜੀ ਆਪ ਜੀ ਦੀ ਦਿੱਤੀ ਹੋਈ ਖੰਡੇ ਦੀ ਪੌਲ ਛਕੀਏ, ਗੁਰੂ ਕੇ ਸਿੰਘ ਸਿੰਘਣੀਆਂ ਸਜੀਏ। ਮਹਾਰਾਜ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਦੀਆਂ ਧੀਆਂ ਪੁੱਤ ਬਣੀਏ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰੋਂ ਸੁੱਖ ਪ੍ਰਾਪਤ ਕਰੀਏ ਤੇ ਖਾਲਸਾ ਜੀ ਆਪਣਾ ਲੋਕ ਤੇ ਪਰਲੋਕ ਸਵਾਰੀਏ, ਕਿਉਂਕਿ ਮਹਾਰਾਜ ਜੀਆਂ ਦੇ ਨਾਮ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ, ਸੱਚੀਓ ਸਹਾਰਾ ਨਹੀਂ ਹੈ ਖਾਲਸਾ ਜੀ। ਤੁਸੀਂ ਕਹਿਣਾ ਇਹ ਵਾਰ-ਵਾਰ ਇੱਕੋ ਗੱਲ ਕਰਦਾ, ਪਰ ਸੱਚ ਹੈ, ਮਹਾਰਾਜ ਤੋਂ ਬਿਨਾਂ ਨਾ ਤਾਂ ਕੋਈ ਸਾਥ ਨਿਭਣ ਵਾਲਾ ਜੇ, ਨਾ ਕੋਈ ਸੱਚਾ ਮਿੱਤਰ ਜੇ, ਨਾ ਕੋਈ ਬਾਂਹ ਫੜਨ ਵਾਲਾ ਜੇ, ਨਾ ਬਿਪਤਾ ਵਿੱਚੋਂ ਕੱਢਣ ਵਾਲਾ ਜੇ। ਇੱਕੋ ਇੱਕ ਦਾਤਾ ਹੈ, ਉਹ ਅੰਤਰਜਾਮੀ ਸਤਿਗੁਰੂ। ਗੁਰੂ ਤੋਂ ਬਿਨਾਂ ਕੋਈ ਹੋਰ ਕਦੇ ਸਹਾਰਾ ਬਣ ਨਹੀਂ ਸਕਦਾ। ਆਪਣੇ ਗੁਰੂ ਨੂੰ ਮਨਾਓ, ਆਪਣੇ ਗੁਰੂ ਨੂੰ ਖੁਸ਼ ਕਰੋ, ਆਪਣੇ ਗੁਰੂ ਕੋਲੋਂ ਹਮੇਸ਼ਾ ਮੁਆਫੀਆਂ ਮੰਗਦੇ ਰਹੋ, ਕਿਉਂਕਿ ਖਾਲਸਾ ਜੀ ਅਸੀਂ ਕਾਮੀ ਹਾਂ, ਕ੍ਰੋਧੀ ਹਾਂ, ਕਲਯੁਗੀ ਜੀਵ ਹਾਂ ਤੇ ਖਿਣ ਖਿਣ ਭੁੱਲ ਭੁੱਲ ਖਾਲਸਾ ਜੀ ਆਪਾਂ ਉਹ ਕੰਮ ਕਰਦੇ ਹਾਂ। ਹੁਣ ਅਰਦਾਸ ਕੀਤੀ ਕਿ ਮਹਾਰਾਜ ਅਸੀਂ ਅੱਗੇ ਤੋਂ ਨਹੀਂ ਕਰਾਂਗੇ, ਫਿਰ ਕਰਦੇ ਹਾਂ। ਭੁੱਲ ਭੁੱਲ ਕੇ ਔਗਣ ਫਿਰ ਆਪਣੇ ਅੰਦਰ ਪੈਦਾ ਕਰਦੇ ਹਾਂ, ਭੁੱਲ ਭੁੱਲ ਕੇ ਗਲਤੀਆਂ ਕਰਦੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਸਾਨੂੰ ਰੱਖ ਲੈਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।